HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਚੇਤਨ ਕਸ਼ਯਪ। ਤਾਂ ਅੱਜ ਇੱਕ ਵਾਰ ਮੁੜ ਤੋਂ ਅਮਰੀਕਾ ਦੀ ਧਰਤੀ ਤੋਂ ਇੱਕ ਸੌ ਉੱਨੀ ਭਾਰਤੀਆਂ ਦਾ ਜਹਾਜ਼ ਰਾਤ ਦਸ ਵਜੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇਗਾ, ਜਿਸ ਵਿੱਚ ਸਤਾਹਠ ਯਾਨੀ ਕਿ ਸਭ ਤੋਂ ਵੱਧ ਗਿਣਤੀ ਹੈ ਜਿਹੜੀ ਅੱਜ ਪੰਜਾਬੀਆਂ ਦੀ ਹੋਵੇਗੀ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਹੈ ਜੋ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਮਰੀਕਾ ਦੇ ਵਿੱਚ, ਯੂ ਐਸ ਦੇ ਵਿੱਚ ਜਦੋਂ ਤੋਂ ਟਰੰਪ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਲਗਾਤਾਰ ਉਹਨਾਂ ਉਸ ਵੱਲੋਂ ਟਰੰਪ ਸਰਕਾਰ ਵੱਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਉੱਥੇ ਲੋਕਾਂ ਨੂੰ ਇਹ ਜਿਹੜਾ ਬਾਹਰ ਕੱਢਣ ਦੇ ਉੱਥੋਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਤਾਂ ਇਸ ਤੇ ਕੰਮ ਵੀ ਕੀਤਾ ਜਾ ਰਿਹਾ, ਕਿਉਂਕਿ ਟਰੰਪ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਹੀ ਵੱਡੇ ਪੱਧਰ ਤੇ ਐਲਾਨ ਕੀਤਾ ਗਿਆ ਸੀ ਡੋਨਾਲਡ ਟਰੰਪ ਵੱਲੋਂ, ਅਮਰੀਕਾ ਦੇ ਰਾਸ਼ਟਰਪਤੀ ਵੱਲੋਂ, ਕਿ ਜੇਕਰ ਉਹ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਜਿੰਨੇ ਵੀ ਇੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਜੋ ਵਿਅਕਤੀ ਪ੍ਰਵਾਸ ਕਰਦੇ ਨੇ, ਇੱਥੇ ਰਹਿੰਦੇ ਨੇ, ਤਾਂ ਉਹਨਾਂ ਨੂੰ ਕੱਢਣ ਦੀ ਜਿਹੜੀ ਜਦੋਜਹਿਦ ਸ਼ੁਰੂ ਕੀਤੀ ਜਾਵੇਗੀ, ਪ੍ਰਯਾਸ ਸ਼ੁਰੂ ਕੀਤੇ ਜਾਣਗੇ। ਤਾਂ ਠੀਕ ਆਪਣੇ ਕਹੇ ਮੁਤਾਬਕ ਜਦੋਂ ਟਰੰਪ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਇਹ ਸਹੁੰ ਚੱਕੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੇ ਉੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਵਿਅਕਤੀ ਰਹਿ ਰਹੇ ਸਨ ਪੂਰੇ ਵਿਸ਼ਵ ਭਰ ਦੇ ਵਿੱਚੋਂ, ਇਕੱਲੇ ਭਾਰਤੀਆਂ ਦੀ ਗੱਲ ਨਹੀਂ ਹੈ ਇੱਥੇ, ਬਲਕਿ ਪੂਰੇ ਵਿਸ਼ਵ ਭਰ ਦੇ ਵਿੱਚੋਂ ਵੱਖ-ਵੱਖ ਮੁਲਕਾਂ ਦੇ ਵਿੱਚੋਂ ਆਏ ਗੈਰ ਕਾਨੂੰਨੀ ਢੰਗ ਦੇ ਨਾਲ ਜੋ ਵੀ ਉੱਥੇ ਵਿਅਕਤੀ ਰਹਿ ਰਹੇ ਸਨ, ਤਾਂ ਟਰੰਪ ਸਰਕਾਰ ਵੱਲੋਂ ਉਹਨਾਂ ਨੂੰ ਆਪਣੇ ਦੇਸ਼ ਚੋਂ ਬਾਹਰ ਕੱਢਣ ਦੀਆਂ ਜਿਹੜੀਆਂ ਉਹ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਗਈਆਂ ਸਨ। ਤਾਂ ਇਸ ਤੋਂ ਪਹਿਲਾਂ ਜੇਕਰ ਆਪਾਂ ਭਾਰਤ ਦੀ ਗੱਲ ਕਰੀਏ ਤਾਂ ਪੰਜਾਬ ਸੂਬੇ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹਿਲਾ ਜਹਾਜ਼ ਹੈ ਜਿਹੜਾ ਇੱਕ ਸੌ ਦਸ ਯਾਤਰੀਆਂ ਭਾਰਤੀਆਂ ਦੇ ਨਾਲ ਜਿਹੜਾ ਪਹਿਲਾ ਜਹਾਜ਼ ਹੈ, ਮਿਲਟਰੀ ਜਹਾਜ਼, ਉੱਥੇ ਪਹੁੰਚਿਆ ਸੀ। ਤਾਂ ਜਦੋਂ ਉਹ ਤਸਵੀਰਾਂ ਸਾਹਮਣੇ ਆਈਆਂ ਸਨ ਤਾਂ ਉਸ ਵਕਤ ਮਨਾਂ ਨੂੰ ਕਾਫੀ ਠੇਸ ਵੀ ਪਹੁੰਚੀ ਸੀ ਪਹੁੰਚੀ ਸੀ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਭਾਰਤੀਆਂ ਦੇ ਨਾਲ ਇੱਕ ਰਵੱਈਆ ਕੀਤਾ ਗਿਆ ਸੀ, ਹੱਥਾਂ ਦੇ ਵਿੱਚ ਹੱਥਕੜੀਆਂ ਲਾ ਕੇ, ਪੈਰਾਂ ਦੇ ਵਿੱਚ ਬੇੜੀਆਂ ਬੰਨ੍ਹ ਕੇ ਉਹਨਾਂ ਨੂੰ ਜਹਾਜ਼ ਦੇ ਵਿੱਚ, ਇੱਕ ਮਿਲਟਰੀ ਜਹਾਜ਼ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾਂਦਾ ਹੈ ਤੇ ਇੱਥੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਉਸ ਵਕਤ ਇੱਕ ਸੌ ਨੌ ਇੱਕ ਸੌ ਦਸ ਦੇ ਕਰੀਬ ਵਿਅਕਤੀ ਹੈ ਭਾਰਤੀ ਜਿਹੜੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਸਾਹਿਬ ਦੀ ਧਰਤੀ ਤੇ ਉਹ ਪਹੁੰਚੇ ਸਨ। ਤਾਂ ਜਿਸ ਵਿੱਚੋਂ ਜਿਹੜੀ ਬਹੁ ਗਿਣਤੀ ਸੀ ਤੇਤੀ ਦੇ ਕਰੀਬ ਗੁਜਰਾਤੀ ਵਿਅਕਤੀ ਸਨ ਗੁਜਰਾਤ ਦੇ, ਤੇਤੀ ਦੇ ਕਰੀਬ ਹਰਿਆਣਾ ਦੇ ਵਿਅਕਤੀ ਸਨ ਤੇ ਤੀਹ ਦੇ ਕਰੀਬ ਪੰਜਾਬ ਦੇ ਵਿਅਕਤੀ ਸਨ। ਤਾਂ ਇਸ ਤੋਂ ਇਲਾਵਾ ਉਹ ਦੋ ਚੰਡੀਗੜ੍ਹ ਦੇ ਤਾਂ ਹੋਰ ਵੱਖ-ਵੱਖ ਸੂਬਿਆਂ ਦੇ ਜਿਹੜੇ ਸੰਬੰਧਿਤ ਵਿਅਕਤੀ ਬਸ਼ਿੰਦੇ ਉਸ ਮਿਲਟਰੀ ਜਹਾਜ਼ ਦੇ ਵਿੱਚ ਸਵਾਰ ਸਨ। ਤਾਂ ਅੱਜ ਦੂਜਾ ਜਹਾਜ਼ ਆ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਰਿਹਾ, ਜਿਸ ਵਿੱਚ ਇੱਕ ਸੌ ਉੱਨੀ ਵਿਅਕਤੀ ਟੋਟਲ ਭਾਰਤੀ ਹੋਣਗੇ, ਜਿਸ ਵਿੱਚੋਂ ਬਹੁ ਗਿਣਤੀ ਹੈ ਜਿਹੜੇ ਉਹ ਪੰਜਾਬੀ ਹੈ, ਭਾਵ ਸਤਾਹਠ ਯਾਨੀ ਕਿ ਸਤੱਸਰ ਵਿਅਕਤੀ ਨੇ ਜਿਹੜੇ ਹੁਣ ਉਸ ਜਹਾਜ਼ ਦੇ ਵਿੱਚ ਆਉਣਗੇ ਤਾਂ ਉਹਨਾਂ ਦੇ ਵਿੱਚ ਸਤਾਹਠ ਪੰਜਾਬੀ ਹੋਣਗੇ। ਹੁਣ ਸਵਾਲ ਇਹ ਹੈ ਕਿ ਇੱਕ ਪਾਸੇ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਯੂ ਐਸ ਦੀ ਧਰਤੀ ਤੇ ਪਹੁੰਚੇ ਹੋਏ ਸਨ। ਬੀਤੀ ਰਾਤ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਵੱਲੋਂ ਇੱਕ ਇਹ ਮੀਡੀਆ ਦੇ ਨਾਲ ਮਿਲਣੀ ਵੀ ਕੀਤੀ ਗਈ ਹੈ, ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਵੱਲੋਂ ਇਹ ਕੇਂਦਰ ਦੀ ਭਾਜਪਾ ਸਰਕਾਰ ਨੂੰ ਲੰਮੇ ਹੱਥੀ ਲਿਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਹਾ ਗਿਆ ਕਿ ਇੱਕ ਪਾਸੇ ਤਾਂ ਨਰਿੰਦਰ ਮੋਦੀ ਕਹਿੰਦੇ ਨੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਉਹਨਾਂ ਦੀ ਗੂੜ੍ਹੀ ਮਿੱਤਰਤਾ ਹੈ, ਤਾਂ ਅਜਿਹੇ ਦੇ ਵਿੱਚ ਪੰਜਾਬੀਆਂ ਦੇ ਨਾਲ ਜਾਂ ਭਾਰਤੀਆਂ ਦੇ ਨਾਲ ਅਜਿਹਾ ਗੈਰ ਮਨੁੱਖੀ ਰਵੱਈਆ ਕਿਉਂ ਅਪਣਾਇਆ ਜਾ ਰਿਹਾ ਹੈ? ਤੇ ਜੇਕਰ ਉਹਨਾਂ ਨੂੰ ਭੇਜਣਾ ਵੀ ਹੈ, ਸਨਮਾਨਯੋਗ ਢੰਗ ਦੇ ਨਾਲ ਭੇਜਿਆ ਜਾਵੇ, ਹੱਥਾਂ ਦੇ ਵਿੱਚ ਹੱਥਕੜੀਆਂ ਲਾ ਕੇ, ਬੇੜੀਆਂ ਲਾ ਕੇ ਆਖਰਕਾਰ ਕਿਉਂ ਭੇਜਿਆ ਜਾ ਰਿਹਾ ਹੈ? ਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਇੱਕ ਐਗਜ਼ਾਮਪਲ ਵੀ ਜਿਹੜੀ ਦਿੱਤੀ ਗਈ ਸੀ, ਕੋਲੰਬੀਆ ਵਰਗੇ ਦੇਸ਼ ਦੇ, ਇੱਕ ਛੋਟਾ ਜਿਹਾ ਮੁਲਕ ਹੈ ਕੋਲੰਬੀਆ, ਉੱਥੋਂ ਦੇ ਰਾਸ਼ਟਰਪਤੀ ਨੇ ਇਹ ਜਿਹੜਾ ਜਹਾਜ਼ ਹੈ, ਅਮਰੀਕਾ ਦਾ ਮਿਲਟਰੀ ਜਹਾਜ਼ ਹੈ, ਉਸ ਨੂੰ ਲੈਂਡ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਸੀ ਤੇ ਕਿਹਾ ਸੀ ਕਿ ਅਸੀਂ ਆਪਣੇ ਕੋਲੰਬੀਆ ਦੇ ਬਾਸ਼ਿੰਦਿਆਂ ਨੂੰ ਪੂਰੇ ਇੱਜ਼ਤ ਦੇ ਨਾਲ ਲੈ ਕੇ ਆਵਾਂਗੇ, ਜਿਸ ਤੋਂ ਬਾਅਦ ਕੋਲੰਬੀਆ ਦੇ ਰਾਸ਼ਟਰਪਤੀ ਵੱਲੋਂ ਆਪਣੇ ਦੇਸ਼ ਦਾ ਜਹਾਜ਼ ਭੇਜਿਆ ਜਾਂਦਾ ਹੈ, ਤਾਂ ਉੱਥੋਂ ਪੂਰੇ ਬਾਇੱਜ਼ਤ ਯਾਨੀ ਕਿ ਸਨਮਾਨਜਨਕ ਸਨਮਾਨਜਨਕ ਢੰਗ ਦੇ ਨਾਲ ਉੱਥੋਂ ਆਪਣੇ ਬਾਸ਼ਿੰਦਿਆਂ ਨੂੰ ਲਿਆਇਆ ਜਾਂਦਾ ਹੈ ਤੇ ਬਕਾਇਦਾ ਰਾਸ਼ਟਰਪਤੀ ਵੱਲੋਂ ਉਹਨਾਂ ਦੇ ਨਾਲ ਮੁਲਾਕਾਤ ਵੀ ਕੀਤੀ ਜਾਂਦੀ ਹੈ। ਤਾਂ ਇਸੇ ਤੇ ਤੰਜ਼ ਹੈ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੱਸਿਆ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਟਰੰਪ ਦੇ ਹੱਕ ਦੇ ਵਿੱਚ ਨਾਅਰਾ ਵੀ ਦਿੱਤਾ ਗਿਆ ਸੀ, ਅਬ ਕੀ ਬਾਰ ਟਰੰਪ ਸਰਕਾਰ ਦਾ, ਤੇ ਜੇਕਰ ਇੰਨੀ ਗੂੜ੍ਹੀ ਮਿੱਤਰਤਾ ਹੈ ਤਾਂ ਕਿਉਂ ਨਹੀਂ ਨਰਿੰਦਰ ਮੋਦੀ ਵੱਲੋਂ ਡੋਨਾਲਡ ਟਰੰਪ ਦੇ ਨਾਲ ਇਸ ਵਿਸ਼ੇ ਤੇ ਗੱਲਬਾਤ ਕੀਤੀ ਜਾ ਰਹੀ ਹੈ? ਤੇ ਅੱਜ ਖੁਦ ਮੁੱਖ ਮੰਤਰੀ ਭਗਵੰਤ ਮਾਨ ਤੇ ਜਿਹੜੇ ਜੋ ਭਾਰਤੀ ਉੱਥੇ ਆਉਣਗੇ, ਇੱਕ ਸੌ ਉੱਨੀ ਭਾਰਤੀਆਂ ਦਾ ਜਹਾਜ਼ ਹੈ, ਉੱਥੇ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਤੇ ਪਹੁੰਚੇਗਾ, ਤਾਂ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਭਗਵੰਤ ਮਾਨ ਪਹੁੰਚਣਗੇ। ਤਾਂ ਇਸ ਤੋਂ ਵੀ ਵੱਡੀ ਗੱਲ ਹੈ ਕਿ ਭਗਵੰਤ ਮਾਨ ਵੱਲੋਂ ਇਸ ਗੱਲ ਤੇ ਵੀ ਬੜਾ ਜ਼ੋਰ ਦਿੱਤਾ ਜਾ ਰਿਹਾ ਹੈ, ਕੇਂਦਰ ਸਰਕਾਰ ਨੂੰ ਆੜੇ ਹੱਥੀਂ ਲਿਆ ਜਾ ਰਿਹਾ ਕਿ ਆਖਰਕਾਰ ਬਾਰ-ਬਾਰ ਪੰਜਾਬ ਸੂਬਾ ਹੀ ਕਿਉਂ ਸਿਲੈਕਟ ਕੀਤਾ ਜਾ ਰਿਹਾ ਹੈ, ਪੰਜਾਬ ਦੀ ਧਰਤੀ ਕਿਉਂ ਤੈਅ ਕੀਤੀ ਜਾ ਰਹੀ ਹੈ ਕਿ ਜੋ ਉੱਥੋਂ ਡਿਪੋਰਟ ਹੋ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਵਿਅਕਤੀ ਰਹਿ ਰਹੇ ਨੇ, ਉਹਨਾਂ ਨੂੰ ਜੇਕਰ ਵਾਪਸ ਆਪਣੇ ਦੇਸ਼ ਦੇ ਵਿੱਚ ਭੇਜਣਾ ਹੈ ਤਾਂ ਉਹਨਾਂ ਨੂੰ ਪੰਜਾਬ ਦੀ ਹੀ ਧਰਤੀ ਤੇ ਕਿਉਂ ਉਤਾਰਿਆ ਜਾ ਰਿਹਾ? ਹਾਲਾਂਕਿ ਕਿਉਂ ਉਤਾਰਿਆ ਜਾ ਰਿਹਾ, ਕੋਈ ਉਹਨਾਂ ਵੱਲੋਂ ਕਿੰਤੂ ਪਰੰਤੂ ਨਹੀਂ ਕੀਤਾ ਜਾ ਰਿਹਾ, ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਕਿੰਤੂ ਪਰੰਤੂ ਕੀਤਾ ਜਾ ਰਿਹਾ, ਕਿਉਂਕਿ ਜਦੋਂ ਬੀਤੇ ਦਿਨੀ ਵੀ ਅਮਰੀਕਾ ਦੀ ਧਰਤੀ ਤੋਂ ਪਹਿਲਾਂ ਮਿਲਟਰੀ ਜਹਾਜ਼ ਭਾਰਤੀਆਂ ਦੇ ਨਾਲ ਭਰ ਕੇ ਆਉਂਦਾ, ਇੱਕ ਸੌ ਦਸ ਦੇ ਕਰੀਬ ਭਾਰਤੀਆਂ ਦੇ ਨਾਲ ਭਰ ਕੇ ਆਉਂਦਾ, ਤਾਂ ਉਸ ਵਿੱਚ ਪੰਜਾਬੀਆਂ ਦੀ ਗਿਣਤੀ ਜਿਹੜੀ ਸਭ ਤੋਂ ਘੱਟ ਸੀ, ਤੇਤੀ ਗੁਜਰਾਤ ਸੂਬੇ ਦੇ ਬਾਸ਼ਿੰਦੇ ਸਨ, ਤੇਤੀ ਹਰਿਆਣਾ ਦੇ ਸਨ, ਦੋ ਚੰਡੀਗੜ੍ਹ ਦੇ ਸਨ, ਤੀਹ ਪੰਜਾਬ ਸੂਬੇ ਦੇ ਸਨ, ਤੇ ਇਸ ਤੋਂ ਇਲਾਵਾ ਹੋਰ ਵੱਖ-ਵੱਖ ਸੂਬਿਆਂ ਦੇ ਬਾਸ਼ਿੰਦੇ ਸਨ। ਤਾਂ ਉਸ ਵਕਤ ਵੀ ਪੰਜਾਬ ਦੀ ਧਰਤੀ ਜਿਹੜੀ ਉਹ ਸਿਲੈਕਟ ਕੀਤੀ ਗਈ ਸੀ। ਤਾਂ ਉਹਨਾਂ ਵੱਲੋਂ ਇੱਕ ਮੁੱਖ ਮੰਤਰੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ ਜਿਹੜੀ ਉਹ ਕੇਂਦਰ ਸਰਕਾਰ ਵੱਲੋਂ ਰਚੀ ਜਾ ਰਹੀ ਹੈ। ਤਾਂ ਇਸ ਤੋਂ ਵੀ ਵੱਡੀ ਅਪਡੇਟ ਹੈ ਕਿ ਜਿੱਥੇ ਅੱਜ ਦੂਜਾ ਜਹਾਜ਼ ਰਾਤ ਦਸ ਵਜੇ ਜਾਣਕਾਰੀ ਮੁਤਾਬਕ ਅੰਮ੍ਰਿਤਸਰ ਵਿਖੇ ਪਹੁੰਚੇਗਾ, ਉੱਥੇ ਹੀ ਕੱਲ ਤੀਜਾ ਜਹਾਜ਼ ਵੀ ਜਿਹੜਾ ਅੰਮ੍ਰਿਤਸਰ ਦੀ ਧਰਤੀ ਤੇ ਉਹ ਲੈਂਡ ਹੋਵੇਗਾ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।